ਸਤਨਾਮ ਵਾਹਿਗੁਰੂ ਸਾਹਿਬ ਜੀਓ ਸੋਰਠ ਮਹਲਾ ਪੰਜਵਾਂ ਗੁਰ ਪੂਰੇ ਕਿਰਪਾ ਤਾਰੀ ਪ੍ਰਭ ਪੂਰੀ ਲੋਚ ਹਮਾਰੀ ਕਰਿ ਈਸ਼ ਨਾਨ ਗ੍ਰਹਿ ਆਏ ਅਨੰਦ ਮੰਗਲ ਸੁਖ ਪਾਏ संतो हो राम नाम निस्तरीए उठत बैठत हर हर ढ़ाईए अनदिन सो कृत करिए रहाओ संत का मार्ग धर्म की पाड़ी कोवट पागी पाए ਉਟ ਜਨਮ ਕੇ ਕਿਲ ਵਿਖਨਾਸੇ ਹਰ ਚਰਣੀ ਚਿਤ ਲਾਈ ਉਸ ਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੀ ਜੀ ਜੰਤ ਸਭ ਪਏ ਪਵਿੱਤਰ ਸਤ ਗੁਰ ਕੀ ਸੱਚ ਸਾਖੀ বিগন বিনাশন সব দুঃখ নাশন সৎগুরু নাম দিরডায়া খোয়ে পাপ পায় সব पावन জন নানক সুখ কর আয়া সুরঠ মহলা পাঞ্জবা গুরু পুরে কৃপা তারি ਪ੍ਰਭ ਪੂਰੀ ਲੋਚ ਹਮਾਰੀ ਕਰਿ ਈਸ਼ ਨਾਨ ਗ੍ਰਹਿ ਆਏ ਅਨੰਦ ਮੰਗਲ ਸੁਖ ਪਾਏ ਸੰਤੋ ਹੋ ਰਾਮ ਨਾਮ ਨਿਸ ਤਰੀਏ ਉਠਤ ਬੈਠਤ ਹਰ ਹਰ ਧਿਆਈਏ ਅਨ ਦਿਨ ਸੋ ਕ੍ਰਿਤ ਕਰੀਏ ਰਹਾਉ ਸੰਤ ਕਾ ਮਾਰਗ ਧਰਮ ਕੀ ਪੌੜੀ ਕੋਵਡ ਪਾਗੀ ਪਾਏ ਕੋਟ ਜਨਮ ਕੇ ਕਿਲ ਵਿਖ ਨਾਸੇ ਹਰ ਚਰਣੀ ਚਿਤ ਲਾਏ ਉਸ ਤਤ ਕਰੋ ਸਦਾ ਪ੍ਰਭ ਆਪਣੇ ਜਨਪੂਰੀ ਕਲ ਰਾਖੀ ਜੀ ਜੰਤ ਸਭ ਪਏ ਪਵਿੱਤਰ ਸਤ ਗੁਰ ਕੀ ਸੱਚ ਸਾਖੀ ਬਿਗਨ ਬਿਨਾਸ਼ਣ ਸਭ ਦੁੱਖ ਨਾਸ਼ਣ ਸਤਿਗੁਰ ਨਾਮ ਦਿਰਡਾਇਆ ਖੋਏ ਪਾਪ ਪਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ ਸੁਰਠ ਮਹਲਾ ਪੰਜਵਾਂ ਗੁਰਪੂਰੇ ਕਿਰਪਾ ਤਾਰੀ ਪ੍ਰਭ ਪੂਰੀ ਲੋਚ ਹਮਾਰੀ ਕਰਿ ਇਸ ਨਾਨ ਗ੍ਰਹਿ ਆਏ ਅਨੰਦ ਮੰਗਲ ਸੁਖ ਪਾਏ ਸੰਤੋ ਹੋ ਰਾਮ ਨਾਮ ਨਿਸ ਤਰੀਏ ਉਠਤ ਬੈਠਤ ਹਰ ਹਰ ਧਿਆਈਏ अन दिन सो कृत करिये रहाउ संत का मार्ग धर्म की पाड़ी कोवट पागी पाए कोट जन्म के किल बिखनासे हर चरणी चित लाई उस तत् करहो सदा प्रभु अपने ਜਿਨ ਪੂਰੀ ਕਲ ਰਾਖੀ ਜੀ ਜੰਤ ਸਭ ਪਏ ਪਵਿੱਤਰ ਸਤ ਗੁਰ ਕੀ ਸੱਚ ਸਾਖੀ ਬਿਗਨ ਬినాਸ਼ਣ ਸਭ ਦੁਖ ਨਾਸ਼ਣ ਸਤ ਗੁਰ ਨਾਮ ਦਿਰੜਾਇ ਖੋਏ ਪਾਪ ਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ ਸੁਰਠ ਮਹਲਾ ਪੰਜਵਾਂ ਗੁਰੂ ਪੂਰੇ ਕਿਰਪਾ ਤਾਰੀ ਪ੍ਰਭ ਪੂਰੀ ਲੋਚ ਹਮਾਰੀ ਕਰਿ ਈਸ਼ ਨਾਨ ਗ੍ਰਹਿ ਆਏ ਅਨੰਦ ਮੰਗਲ ਸੁਖ ਪਾਏ संतो हो राम नाम निस्तरीए उठत बैठत हर हर ढ़ाईए अनदिन सो कृत करीए रहाओ संत का मार्ग धर्म की पाड़ी कोवट पागी पाए ਜੋਤ ਜਨਮ ਕੇ ਕਿਲ ਵਿਖਨਾਸੇ ਹਰ ਚਰਣੀ ਚਿਤ ਲਾਈ ਉਸ ਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੀ ਜੀ ਜੰਤ ਸਭ ਪਏ ਪਵਿੱਤਰ ਸਤ ਗੁਰ ਕੀ ਸੱਚ ਸਾਖੀ ਬਿਗਨ ਬਿਨਾਸ਼ਣ ਸਭ ਦੁਖ ਨਾਸ਼ਣ ਸਤਿਗੁਰ ਨਾਮ ਦਿਰਡਾਇਆ ਖੋਏ ਪਾਪ ਪਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ ਸੁਰਠ ਮਹਲਾ ਪੰਜਵਾਂ ਗੁਰ ਪੂਰੇ ਕਿਰਪਾ ਤਾਰੀ ਪ੍ਰਭ ਪੂਰੀ ਲੋਚ ਹਮਾਰੀ ਕਰਿ ਇਸ ਨਾਨ ਗ੍ਰਹਿ ਆਏ ਅਨੰਦ ਮੰਗਲ ਸੁਖ ਪਾਏ ਸੰਤੋ ਹੋ ਰਾਮ ਨਾਮ ਨਿਸ ਤਰੀਏ ਉਠਤ ਬੈਠਤ ਹਰ ਹਰ ਧਿਆਈਏ अन दिन सोकृत करिए रहाऊ संत का मार्ग धर्म की पाड़ी कोवट पागी पाए कोट जन्म के किल बिखनासे हर चरणी चित लाए उस तत् करहो सदा प्रभु अपने ਜਨਪੂਰੀ ਕਲ ਰਾਖੀ ਜੀ ਜੰਤ ਸਭ ਪਏ ਪਵਿੱਤਰ ਸਤ ਗੁਰ ਕੀ ਸੱਚ ਸਾਖੀ ਬਿਗਨ ਬਿਨਾਸ਼ਣ ਸਭ ਦੁਖ ਨਾਸ਼ਣ ਸਤ ਗੁਰ ਨਾਮ ਦਿਰੜਾਇਆ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ ਸੁਰਠ ਮਹੱਲਾ ਪੰਜਾਬ ਗੁਰਪੂਰੇ ਕਿਰਪਾ ਤਾਰੀ ਪ੍ਰਭ ਪੂਰੀ ਲੋਚ ਹਮਾਰੀ ਕਰਿ ਈਸ਼ ਨਾਨ ਗ੍ਰਹਿ ਆਏ ਅਨੰਦ ਮੰਗਲ ਸੁਖ ਪਾਏ संतो हो राम नाम निस्तरीए उठत बैठत हर हर ढ़ाईए अनदिन सो कृत करीए रहाओ संत का मार्ग धर्म की पाड़ी कोवट पागी पाए ਕੋਟ ਜਨਮ ਕੇ ਕਿਲ ਵਿਖਨਾਸੇ ਹਰ ਚਰਣੀ ਚਿਤ ਲਾਈ ਉਸ ਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੀ ਜੀ ਜੰਤ ਸਭ ਪਏ ਪਵਿੱਤਰ ਸਤ ਗੁਰ ਕੀ ਸੱਚ ਸਾਖੀ ਬਿਗਨ ਬਿਨਾਸ਼ਣ ਸਭ ਦੁੱਖ ਨਾਸ਼ਣ ਸਤਿਗੁਰ ਨਾਮ ਦਿਰਡਾਇਆ ਖੋਏ ਪਾਪ ਪਏ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ ਸੁਰਠ ਮਹੱਲਾ ਪੰਜਾਬ ਗੁਰਪੂਰੇ ਕਿਰਪਾ ਤਾਰੀ ਪ੍ਰਭ ਪੂਰੀ ਲੋਚ ਹਮਾਰੀ ਕਰਿ ਇਸ ਨਾਨ ਗ੍ਰਹਿ ਆਏ ਅਨੰਦ ਮੰਗਲ ਸੁਖ ਪਾਏ ਸੰਤੋ ਹੋ ਰਾਮ ਨਾਮ ਨਿਸ ਤਰੀਏ ਉਠਤ ਬੈਠਤ ਹਰ ਹਰ ਧਿਆਈਏ अन दिन सोकृत करिए रहाओ संत का मार्ग धर्म की पाड़ी कोबड पागी पाए कोट जन्म के किल बिखनासे हर चरणी चित लाए उस तत् करहो सदा प्रभु अपने ਜਨ ਪੂਰੀ ਕਲ ਰਾਖੀ ਜੀ ਜੰਤ ਸਭ ਪਏ ਪਵਿੱਤਰ ਸਤ ਗੁਰ ਕੀ ਸੱਚ ਸਾਖੀ ਬਿਗਨ ਬినాਸ਼ਣ ਸਭ ਦੁਖ ਨਾਸ਼ਣ ਸਤ ਗੁਰ ਨਾਮ ਦਿਰਡਾਇਆ ਸਭ ਪਾਵਨ ਜਨ ਨਾਨਕ ਸੁਖ ਘਰ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ